ਉਹਦੇ ਪਰ ਡਿਸਕਸ ਕਰਿਆ ਕਰੀਏ। ਜਿਹੜੀ ਕੋਈ ਤੁਹਾਡੀ ਪ੍ਰੋਬਲਮ ਪਰਸਨਲ ਹੈਗੀ, ਤੁਸੀਂ ਮੈਨੂੰ ਪਰਸਨਲ ਕਹੋ, ਹਰ ਗੱਲ ਦਾ ਹੱਲ ਕੱਢਿਆ ਜਾਊਗਾ।
ਉਹ ਦਫ਼ਤਰ ਜਾ ਕੇ ਮਿਲੋ ਉਹਨਾਂ ਨੂੰ।
ਉਹ ਹਲੇ ਤੱਕ ਹੱਲ ਨਹੀਂ ਹੋਇਆ।
ਦਫ਼ਤਰ ਤੇ ਬਿੱਲ ਭਰ ਦੇ ਸਰਕਾਰ।
ਕਰਾ ਦਿੰਦੇ, ਕੋਈ ਨਹੀਂ, ਕਰਾ ਦਿੰਦੇ।
ਕਰਾਓ ਜੀ, ਕਰਾਓ, ਇਹ ਕਰਾਓ, ਕਰਾਓ, ਕਰਾਓ।
ਵੀ ਮੈਂ ਕਿਹਾ ਸੀ ਹੁਣ ਤਾਂ ਜਿਹੜਾ ਮਤਲਬ ਟ੍ਰੀਟਮੈਂਟ ਪਲਾਂਟ ਦੇ ਅੰਦਰ ਕੂੜਾ ਹੈ, ਉਹ ਵੀ ਬਾਹਰ ਨਾਲੇ ਵਿੱਚ ਆ ਗਿਆ ਤੇ ਚਾਰ ਚਾਰ ਸਵੀਪਰ ਲਗਾਏ ਹੋਏ ਆ।
ਕਿਹੜਾ ਉਹਦੇ ਘਰ ਤੇ ਕੰਮ
ਕਰਾ ਦਿੰਦੇ।
ਕਰੋ ਜੀ, ਕਰੋ, ਕਰਾਓ ਜੀ, ਕਰਾਓ।
ਜੀ ਕਦੋਂ ਉੱਥੇ ਬੜਾ ਬੁਰਾ ਹਾਲ ਆ, ਲੋਕ ਆ
ਟਾਈਮ ਤਾਂ ਨਹੀਂ ਦੇ ਸਕਦੇ।
ਕਰਾਓ ਜੀ, ਕਰਾਓ, ਇਹ ਪਹਿਲੇ
ਨਾ, ਇੱਕ ਮਹੀਨੇ ਦੇ ਉੱਪਰ ਹੋ ਗਿਆ, ਡੇਢ ਮਹੀਨੇ।
ਇਹ ਮੇਰੀ ਗੱਲ ਸੁਣੋ ਤੇ ਕੋਲ ਦਿਖਦੇ ਆਪਾਂ ਦਿਖਦੇ ਰਹੇ ਜੀ। ਇਹ ਨਹੀਂ ਗੱਲ ਪੋਸਟਰ ਦਿਖ ਰਹੇ ਆਪਾਂ ਨੂੰ ਖੰਭੇ ਤੇ ਲੱਗੇ ਦਿਖ ਰਹੇ ਨਾ। ਪਹਿਲਾਂ ਦੱਸੋ, ਇਹਦਾ ਹਾਂ ਜਾਂ ਨਾ ਦਾ ਜਵਾਬ ਦਿਓ ਸਰ।
ਮੈਨੂੰ ਜਵਾਬ ਤਾਂ ਦੇ।
ਨਹੀਂ, ਹਾਂ ਦੱਸੋ।
ਜਵਾਬ ਦੇ ਦੂੰਗਾ। ਜਿਹੜੇ ਸਰਕਾਰ ਤੇ ਲੱਗੇ ਨਾ ਸੀਐਮ ਸਾਹਿਬ।
ਠੀਕ ਹੈ, ਲਾਗੇ ਲਾਗੇ।
ਉਸ ਤੋਂ ਇਲਾਵਾ ਜੇਕਰ ਦੂਜੇ ਵੀ ਹੈਗੇ, ਸੁੰਦਰ ਸਾਹਿਬ ਚੈੱਕ ਕਰ ਲੈਣਗੇ।
ਹਾਂ,
ਉਹਦੇ ਕਰਕੇ ਜਿਹੜੇ ਪੇਡ ਹੈ, ਕਈਆਂ ਨੇ ਫੀਸ ਜਮ੍ਹਾਂ ਹੈ।
ਹਾਂ, ਦੱਸੋ, ਦੱਸੋ ਉਹਨਾਂ ਦਾ।
ਹਾਂ, ਜਿਹੜੇ ਪੇਡ ਹੈ ਉਹ ਛੱਡ ਕੇ ਬਾਕੀ ਆਪਾਂ ਇੱਕ ਕਾਰਵਾਈ ਲੈ ਲਾਂਗੇ।
ਨਾ, ਜਿਹੜੇ ਸੀਐਮ ਸਾਹਿਬ ਦੇ ਵੀ ਹੋ ਦਿਓ।
ਕਿਤੇ ਵੀ ਲਾ ਸਕਦੇ ਹੋ ਡੀਪੀਆਰ।
ਜੇ ਜੀ ਈਓ ਸਾਹਿਬ ਤੇ ਤੁਸੀਂ ਡੀਲ ਕਰਨ ਦੇ ਇਲਜ਼ਾਮ ਲਗਾਏ ਨੇ, ਕਿਹੜੇ ਤੱਥ ਹੈਗੇ ਨੇ, ਕੋਈ ਸਬੂਤ ਹੈਗਾ ਜਿਸ ਨੂੰ ਲੈ ਕੇ ਤੁਸੀਂ ਈਓ ਸਾਹਿਬ ਤੇ dealing ਕਰਨ ਦੇ ਇਲਜ਼ਾਮ ਲਗਾਏ ਨੇ?
ਜੇਕਰ ਤੁਸੀਂ meeting ਦੇ ਵਿੱਚ ਮੌਜੂਦ ਸੀ ਤਾਂ ਉਹ ਤੱਥਾਂ ਦੇ ਆਧਾਰ ਤੇ ਗੱਲ ਕੀਤੀ ਜਾ ਰਹੀ ਸੀ। ਮੋਹਿਤ ਸ਼ਰਮਾ ਵੱਲੋਂ ਕੰਮਾਂ ਨੂੰ ਲੈ ਕੇ ਜਿਹੜਾ ਠੇਕੇਦਾਰ ਦੇ ਉੱਤੇ ਐਲੀਗੇਸ਼ਨ ਲਗਾਇਆ ਗਿਆ, ਉਸ ਦੇ ਨਾਲ ਜਸਵਿੰਦਰ ਕੌਰ ਮੈਡਮ ਨੇ, ਉਹ 13 ਨੰਬਰ ਵਾਰਡ ਦੇ ਵਿੱਚ ਨੇ, ਉਹਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਇਸ ਠੇਕੇਦਾਰ ਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਸਹੀ ਨਹੀਂ ਹੈ, ਉਹ ਸਮੇਂ ਸਿਰ ਕੰਮ ਨਹੀਂ ਕਰਦਾ। ਉਸ ਦੇ ਨਾਲ ਹੀ ਮੇਰੇ ਬਿਲਕੁਲ ਐਡਜੋਇਨਿੰਗ ਬੈਠੇ ਸੀ ਸਾਡੇ ਵਾਈਸ ਪ੍ਰੈਜ਼ੀਡੈਂਟ ਪੂਨਮ ਕੱਕੜ ਜੀ, ਉਹਨਾਂ ਨੇ ਵੀ ਕਿਹਾ। ਲੇਕਿਨ ਐਮਈ ਸਾਹਿਬ ਨੂੰ ਉਹਨਾਂ ਦੀ ਜਵਾਬ ਦੇਣੇ ਦੀ ਬਜਾਏ, ਉਹਨਾਂ ਨੂੰ ਕਹਿਣ ਦੀ ਬਜਾਏ, ਇਹਨਾਂ ਨੇ ਜਿਹੜਾ ਇਹ ਮੁੱਦਾ ਉਸ ਗੱਲ ਤੋਂ ਭਟਕਾ ਲਿਆ। ਔਰ ਅਸੀਂ ਜਨਤਾ ਦੇ ਚੁਣੇ ਹੋਏ ਨੁਮਾਇੰਦੇ ਹਾਂ। ਜਨਤਾ ਕਿਤੇ ਨਾ ਕਿਤੇ ਸਾਡੇ ਉਹਦੇ 'ਚ ਦੇਖਣਾ ਚਾਹੁੰਦੀ ਹੈ ਕਿ ਸਾਡੇ ਉੱਥੇ ਜਿਹੜੇ ਚੁਣੇ ਹੋਏ ਅਸੀਂ ਨੁਮਾਇੰਦੇ ਹਾਂ, ਕੀ ਇਹ ਸਾਡੇ ਹੱਕ ਦੀ ਗੱਲ ਕਰਦੇ ਆ। ਲੇਕਿਨ ਅਫਸਰਸ਼ਾਹੀ ਦੇ ਢਿੱਲੇ ਰਵੱਈਏ ਨੂੰ ਅਸੀਂ ਕਟਹਿਰੇ 'ਚ ਖੜਾ ਕੀਤਾ। ਉਹ ਜਿਹੜਾ ਡੀਲ ਸ਼ਬਦ ਤੁਸੀਂ ਕਹਿ ਰਹੇ ਹੋ, ਉਹ ਡੀਲ ਸ਼ਬਦ ਇਸ ਚੀਜ਼ ਨੂੰ ਲੈ ਕੇ ਕਿਹਾ ਮੈਂ। ਮੈਂ ਉਸ ਗੱਲ ਤੋਂ ਬਿਲਕੁਲ ਪਰੇ ਨਹੀਂ ਹਟਦਾ। ਮੈਂ ਆਪਣੇ ਸਟੈਂਡ ਤੇ ਬਿਲਕੁਲ ਔਰ ਆਪਣੇ ਅਲਫਾਜ਼ਾਂ ਤੇ ਬਿਲਕੁਲ ਕਾਇਮ ਹੈ। ਮੈਂ ਜਿਹੜਾ ਡੀਲ ਸ਼ਬਦ ਕਿਹਾ ਸੀ ਕਿ 2 ਮਹੀਨੇ ਦਾ ਕੰਮ 10 ਮਹੀਨੇ ਦੇ ਵਿੱਚ ਕੀਤਾ ਜਾ ਰਿਹਾ, ਇਹ ਵੀ ਇੱਕ ਤਰ੍ਹਾਂ ਦੀ ਡੀਲ ਹੈ ਸਾਹਿਬ। ਉਹ ਡੀਲ ਸ਼ਬਦ ਨੂੰ ਕਿਸ ਅੰਦਾਜ਼ 'ਚ ਲੈ ਕੇ ਗਏ ਨੇ, ਉਹਨਾਂ ਨੂੰ ਸਮਝ ਨਹੀਂ ਆਈ ਕਿ ਮੈਂ ਕੀ ਕਹਿ ਰਿਹਾ। ਉਹਨਾਂ ਨੂੰ ਮੈਂ ਇਹੀ ਕਹਾਂਗਾ ਕਿ ਤੁਸੀਂ ਘੱਟੋ ਘੱਟ ਸਾਡੇ ਕੁਐਸਚਨ ਨੂੰ ਤਾਂ ਦਿਓ, ਆਖਰਕਾਰ ਹਾਊਸ ਨੂੰ ਜਵਾਬ ਤਾਂ ਕਰ ਸਕਦੇ ਅਫਸਰ ਨੇ ਦੇਣੇ ਨੇ। ਅਸੀਂ ਇਹ ਕਿਹਾ ਸੀ ਕਿ ਜਨਤਾ ਪਰੇਸ਼ਾਨ ਹੈ, ਐਮਸੀ ਪਰੇਸ਼ਾਨ ਹੈ। ਐਮਸੀ ਜਨਤਾ ਦੀ ਆਵਾਜ਼ ਹਾਊਸ 'ਚ ਰੱਖਦੇ ਹੈ ਔਰ ਨਿਰੰਤਰ ਅਫਸਰਾਂ ਨੂੰ ਫੋਨ ਵੀ ਕਰਕੇ ਉਹਨਾਂ ਦੀ ਸਮੱਸਿਆਵਾਂ ਵੀ ਦੱਸਦੇ ਹੈ, ਪਰ ਉਹਨਾਂ ਦਾ ਜ਼ਮੀਨੀ ਜਿਹੜਾ ਇਹ ਉਹ ਇੰਪਲੀਮੈਂਟ ਨਹੀਂ ਹੁੰਦਾ, ਉਹ ਕੰਮ ਨਹੀਂ ਹੁੰਦਾ, ਚਾਹੇ ਉਹ ਗੰਦਗੀ ਸਫਾਈ ਨੂੰ ਲੈ ਕੇ ਜਾਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਲਗਾ ਲਓ, ਚਾਹੇ ਉਹ ਬਲੋਕੇਜ ਦਾ ਲੈ ਕੇ ਕੋਈ ਵੀ ਕੰਮ ਹੈ ਜਿਹੜਾ ਅਫਸਰ ਕੰਮ ਤੇ ਨਹੀਂ ਕਰਦੇ, ਐਨਓਸੀਆਂ ਟਾਈਮ ਤੇ ਨਹੀਂ ਮਿਲਦੀਆਂ। ਉਹਨਾਂ ਨੂੰ ਲੈ ਕੇ ਕਿਹਾ ਕਿ ਤੁਹਾਡਾ ਢਿੱਲਾ ਰਵੱਈਆ, ਜਿਹਦੇ ਕਰਕੇ ਆਉਣ ਵਾਲੇ ਦਿਨਾਂ 'ਚ ਸਾਨੂੰ ਨੁਕਸਾਨ ਹੋਏਗਾ ਔਰ ਜਨਤਾ ਇਸ ਗੱਲ ਨੂੰ ਨਹੀਂ ਮੰਨਦੀ ਕਿ ਅਸੀਂ ਉਹਨਾਂ ਦੀ ਆਵਾਜ਼ ਜਿਹੜੀ ਹੈ ਉਠਾਉਂਦੇ ਹਾਂ। ਲੇਕਿਨ ਇਹ ਬਾਰ-ਬਾਰ ਉਸ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਉਹਨੂੰ ਪੈਂਡਿੰਗ, ਪੈਂਡਿੰਗ ਦਰ ਪੈਂਡਿੰਗ, ਪੈਂਡਿੰਗ ਦਰ ਪੈਂਡਿੰਗ।
ਕੌਣ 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 ਕਰਦੇ ਆ?
ਅਫਸਰਸ਼ਾਹੀ ਸਾਰੀ ਹੋਇਆ ਹੈ, ਚਾਹੇ ਉਹ ਐਮਈ ਕੁਲਦੀਪ ਚੰਦ ਅਗਰਵਾਲ ਹੋਵੇ, ਚਾਹੇ ਉਹ ਈਓ ਭਜਨ ਚੰਦ ਜੀ ਹੋਣ। ਮੈਂ ਉਹਨਾਂ ਨੂੰ ਬਿਲਕੁਲ ਕਿਹਾ ਔਰ ਮੈਂ ਸਾਫ਼ ਕਹਿ ਰਿਹਾ ਔਰ ਵਾਰ-ਵਾਰ ਕਹਿ ਰਿਹਾ, ਮੇਰੇ ਕੋਲ ਸਬੂਤ ਹੈ।
ਕਿ ਮੈਂ ਇਹਨਾਂ ਨੂੰ ਵਾਰ-ਵਾਰ ਜਿਸ ਕੰਮ ਲਈ ਵੀ ਕਹਿੰਦਾ, ਉਹ ਉਹਨੂੰ ਨਹੀਂ ਕਰਵਾ ਕੇ ਨਹੀਂ ਦਿੰਦੇ, ਤਾਂ ਉਹਦਾ ਜ਼ਿੰਮੇਵਾਰ ਕੌਣ ਹੈ? ਮੇਰਾ ਕੰਮ ਹੈ ਇਹਨਾਂ ਨੂੰ ਆਵਾਜ਼ ਦੱਸਣਾ, ਲੋਕਾਂ ਦੀ ਆਵਾਜ਼ ਇਹਨਾਂ ਤੱਕ ਪਹੁੰਚਾਉਣੀ। ਇਹਨਾਂ ਦਾ ਕੰਮ ਹੈ ਕਿ ਉੱਥੇ ਆਪਣੇ ਮੁਲਾਜ਼ਮ ਭੇਜ ਕੇ ਉਸ ਸਮੱਸਿਆਵਾਂ ਦਾ ਹੱਲ ਔਰ ਨਿਜਾਤ ਦਿਵਾਉਣਾ, ਜੋ ਕਿ ਇਹ ਕਰਨ 'ਚ ਅਸਫਲ ਹੈ।
ਕਿਹੜੀਆਂ ਗੱਲਾਂ ਤੇ ਤੁਹਾਡੇ ਕੋਲ ਸਬੂਤ ਹੈਗੇ ਆ?
ਪਿਛਲੇ ਦਿਨੇ ਅਸੀਂ ਆਪਣਾ ਇੱਕ ਸੜਕ ਦਾ ਸਾਡੀ ਉਸਾਰੀ ਹੋ ਰਹੀ ਹੈ, ਉਹਦੇ ਵਿੱਚ ਇੱਕ ਰੈਂਪ ਟੁੱਟਣਾ ਸੀ, ਉਹਦੀ ਇਹਨਾਂ ਨੇ ਪੁਲਿਸ ਪ੍ਰੋਟੈਕਸ਼ਨ ਮੰਗੀ ਸੀ ਕਿ ਉਹ ਪੁਲਿਸ ਪ੍ਰੋਟੈਕਸ਼ਨ ਦੇ ਨਾਲ ਟੁੱਟਣਾ। ਉਹਨੂੰ ਅੱਜ ਇੱਕ ਮਹੀਨੇ ਦੇ ਉੱਪਰ ਦਾ ਸਮਾਂ ਹੋ ਗਿਆ। 8 ਤਰੀਕ ਦਾ ਉਹਦਾ ਵਰਕ ਆਰਡਰ ਕੱਟ। ਇਹਨਾਂ ਨੇ ਪੁਲਿਸ ਪ੍ਰੋਟੈਕਸ਼ਨ ਮੰਗੀ ਸੀ ਕਿ ਉਹ ਪੁਲਿਸ ਪ੍ਰੋਟੈਕਸ਼ਨ ਦੇ ਨਾਲ ਟੁੱਟਣਾ। ਉਹਨੂੰ ਅੱਜ ਇੱਕ ਮਹੀਨੇ ਦੇ ਉੱਪਰ ਦਾ ਸਮਾਂ ਹੋ ਗਿਆ। 8 ਤਰੀਕ ਦਾ ਉਹਦਾ ਵਰਕ ਆਰਡਰ ਕੱਟਿਆ ਹੋਇਆ, ਲੇਕਿਨ ਇਹਨਾਂ ਤੋਂ ਉਹ ਕੰਮ ਅਜੇ ਤੱਕ ਸਿਰੇ ਨਹੀਂ ਹੋਇਆ, ਉਹ ਅਜੇ ਵੀ ਰਸਤੇ ਦੇ ਵਿੱਚ ਹੀ ਖੜ੍ਹਾ। ਫਿਰ ਇਹਨਾਂ ਨੂੰ ਅਸੀਂ ਕਿਹਾ ਕਿ ਸੀਵਰੇਜ ਜਿਹੜਾ ਟਰੀਟਮੈਂਟ ਪਲਾਂਟ ਹੈ, ਟਰੀਟਮੈਂਟ ਪਲਾਂਟ ਦੇ ਵਿੱਚ ਮੋਟਰਾਂ ਪ੍ਰੋਪਰ ਨਹੀਂ ਚੱਲਦੀਆਂ ਔਰ ਪਾਣੀ ਜਿਹੜਾ ਹੈ ਓਵਰਫਲੋ ਹੋ ਕੇ ਸੜਕਾਂ ਦੇ ਉੱਤੇ ਆਉਂਦਾ। ਅਸੀਂ ਇਹਨਾਂ ਨੂੰ ਵਾਰ-ਵਾਰ ਕਹਿੰਦੇ ਹਾਂ ਕਿ ਉਹ ਅਸੀਂ ਸੰਪ ਵੈਲ ਵੀ ਲਾਤਾ, ਸਰਕਾਰਾਂ ਦਾ ਕੰਮ ਹੈ ਪੈਸੇ ਲਾ ਕੇ ਪ੍ਰੋਜੈਕਟ ਤਿਆਰ ਕਰਨਾ, ਪ੍ਰੋਜੈਕਟ ਨੂੰ ਚਲਾਉਣਾ ਤਾਂ ਅਫਸਰਸ਼ਾਹੀ ਦਾ ਕੰਮ ਹੈ ਨਾ ਸਾਹਿਬ। ਉਹੀ ਅਸੀਂ ਕਹਿ ਰਹੇ ਹਾਂ ਵਾਰ-ਵਾਰ ਵੀ ਉਹ ਉੱਥੇ ਅੱਜ ਵੀ ਪਾਣੀ ਦੀ ਜਿਹੜੀ ਓਵਰਫਲੋ ਦੀ ਸਮੱਸਿਆ ਹੈ।
ਰਜੇਸ਼ ਜੀ, ਕੀ ਕਾਰਨ ਹੈ ਅਫਸਰ ਤੁਹਾਡੀ ਗੱਲ ਕਿਉਂ ਨਹੀਂ ਸੁਣ ਰਹੇ ਹੋਏ? ਤੁਸੀਂ ਵੀ ਪਬਲਿਕ ਦੇ ਚੁਣੇ ਹੋਏ ਨੁਮਾਇੰਦੇ ਹੋ।
ਸਰ, ਇਹਦੇ ਵਿੱਚ ਸਭ ਤੋਂ ਵੱਡਾ ਘਾਟਾ ਸਾਡਾ ਖੁਦ ਦਾ, ਉਹਦੇ ਵਿੱਚ ਅਸੀਂ ਗਲਤ ਵੀ ਹੈ ਕਿ ਅਸੀਂ ਆਪਣਾ ਜਿਹੜਾ ਵਿਧਾਇਕ ਹੈ ਆਪਣਾ ਸਹੀ ਨਹੀਂ ਚੁਣ ਸਕੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਲੋਕਾਂ ਨੂੰ ਇਹ ਗੱਲ ਦੀ ਉਮੀਦ ਵੀ ਕਰਦੇ ਹਾਂ ਔਰ ਬੇਨਤੀ ਵੀ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਨਤਾ ਦੇ ਹਿੱਤ ਲਈ, ਰੋਪੜ ਦੇ ਹਿੱਤ ਲਈ ਇੱਕ ਉਹ ਉਮੀਦਵਾਰ ਚੁਣੀਏ ਜਿਹੜਾ ਜਨਤਾ ਦੀ ਗੱਲ ਕਰੇ, ਰੋਪੜ ਸ਼ਹਿਰ ਦੇ ਵਿਕਾਸ ਦੀ ਗੱਲ ਕਰੇ, ਨਾ ਕਿ ਖੁਦ ਦੀ ਗੱਲ ਕਰੇ। ਇਹ ਸਾਨੂੰ ਜਿਹੜੀ ਕਮੀ ਹੈ ਉਹ ਅੱਜ ਸ਼ਰੇਆਮ ਦਿਖਾਈ ਦੇ ਰਹੀ ਹੈ।
ਸੀ ਅੰਦਰ meeting ਦੇ ਵਿੱਚ ਦੇਖਿਆ ਕਿ ਤੁਹਾਡੇ ਦੇ ਨਾਲ ਕਾਫੀ ਖੈਬੜਾ ਖੈਬੜੀ ਹੋਈ, ਕਿਹਦੇ ਨਾਲ ਹੋਈ ਤੁਹਾਡੀ, ਕਿਸ ਗੱਲ ਨੂੰ ਲੈ ਕੇ ਤਕਰਾਰ ਹੋਈ ਹੈ?
ਨਹੀਂ, ਹਾਊਸ ਦੇ ਵਿੱਚ ਤਾਂ ਮੈਂਬਰ ਸਾਹਿਬਾਨ ਨੂੰ ਕੋਈ ਨਾ ਕੋਈ ਉਹਨਾਂ ਨੇ ਮੱਦ ਦੇ ਉੱਪਰ ਕਲੈਰੀਫਿਕੇਸ਼ਨ ਲੈਣੀ ਹੁੰਦੀ ਹੈ, ਤੇ ਉਹ ਜਦੋਂ ਵੀ ਸਾਨੂੰ ਹਾਊਸ ਦਾ ਚੇਅਰਮੈਨ ਪ੍ਰਧਾਨ ਜੀ ਹੁੰਦੇ ਆ, ਪ੍ਰਧਾਨ ਜੀ ਜਦੋਂ ਵੀ ਸਾਨੂੰ ਆਰਡਰ ਕਹਿਣ ਵੀ ਕੰਸਰਨਡ ਮੈਂਬਰ ਦੀ ਮੱਦ ਪਰ ਉਹਨਾਂ ਨੂੰ ਪੂਰਾ ਜਾਣੂ ਕਰਵਾਇਆ ਜਾਵੇ, ਉਸ ਤਰੀਕੇ ਨਾਲ ਅਸੀਂ ਹਰ ਮੱਦ ਦੇ ਉੱਪਰ ਹਾਊਸ ਨੂੰ ਜਾਣੂ ਕਰਵਾਉਣਾ ਹੁੰਦਾ।
ਪਰ ਅੱਜ ਅੰਦਰ ਇੰਨਾ ਹੰਗਾਮਾ ਤੁਹਾਡੇ ਨਾਲ ਕਿਹਦੇ ਨਾਲ ਹੋਇਆ, ਕਿਸ ਗੱਲ ਪਿੱਛੇ ਹੋਇਆ, ਔਰ ਤੁਸੀਂ meeting ਛੱਡ ਕੇ ਬਾਹਰ ਵਾਕਆਊਟ ਕਰ ਗਏ ਔਰ ਤੁਹਾਡੇ ਨਾਲ ਹੋਰ ਕਈ ਵੀ ਐਮਸੀ ਵਾਕਆਊਟ ਕਰ ਗਏ?
ਨਹੀਂ, ਵਾਕਆਊਟ ਅਸੀਂ ਨਹੀਂ ਕਰ ਸਕਦੇ, ਕਿਉਂਕਿ ਮੈਂ ਤੇ ਬਤੌਰ ਹਾਊਸ ਦਾ meeting ਦੇ ਦੌਰਾਨ ਬਤੌਰ ਸੈਕਟਰੀ ਵੀ ਕੰਮ ਕਰਨਾ ਹੁੰਦਾ। ਲੇਕਿਨ ਉਹਦੇ 'ਚ ਕੀ ਸੀ, ਸੀਨੀਅਰ ਵਾਈਸ ਪ੍ਰਧਾਨ ਵੱਲੋਂ ਕਿਉਂਕਿ meeting ਦੇ ਵਿੱਚ ਉਹ ਮੁੱਦਾ ਚੱਲ ਰਿਹਾ ਸੀਗਾ ਤੇ ਉਹ ਹਰ ਵਾਰ-ਵਾਰ ਉਹ ਮੇਰੇ ਸਟਾਫ ਦੇ ਉੱਤੇ ਉਂਗਲ ਕਰ ਰਹੇ ਸੀ, ਹੋਰ ਉਹ ਕਹਿੰਦਾ ਵੀ ਕੰਮ ਨਹੀਂ ਹੋਣੇ ਜੀ, ਇਹਨਾਂ ਦੀ ਡੀਲ ਹੁੰਦੀ ਹੈ ਜੀ। ਜਦੋਂ ਉਹਨਾਂ ਨੇ ਇਹ ਡੀਲ ਵਾਲੀ ਵਰਤ ਕੀਤੀ, ਮੈਂ ਉਹਨੂੰ ਪੂਰੇ ਹਾਊਸ ਦੇ ਵਿੱਚ ਇਹ ਗੱਲ ਕਹੀ ਹੈ ਵੀ ਹਾਊਸ ਦੇ ਹਾਜ਼ਰ ਹੈ, ਹਾਊਸ ਦੀ ਹਾਜ਼ਰੀ ਵਿੱਚ ਕੋਈ ਇੱਕ ਡੀਲ ਦੱਸ ਦੇ ਕਿਸੇ ਵੀ ਮੈਂਬਰ ਦੀ, ਇਨਕਲੂਡਿੰਗ ਮਾਈਸੈਲਫ, ਅਗਰ ਇਸ ਤਰ੍ਹਾਂ ਦੀ ਕੋਈ ਵੀ ਗੱਲ ਹੋਵੇ। ਇੱਥੋਂ ਤੱਕ ਵੀ ਕੋਈ ਵੀ 21 ਦੇ 21 ਮੈਂਬਰਾਂ ਚੋਂ ਇੱਥੋਂ ਸਿਟੀ ਰੈਜ਼ੀਡੈਂਟ ਵੀ ਅਗਰ ਰਾਤ ਨੂੰ ਕੋਈ 12 ਵਜੇ, 1 ਵਜੇ, 1:30 ਵਜੇ ਸਵੇਰੇ ਫੋਨ ਕਰਦਾ ਹੈ, ਇਮੀਡੀਏਟ ਅਸੀਂ ਫੋਨ ਅਟੈਂਡ ਕਰਕੇ ਇਮੀਡੀਏਟ ਉਹਦਾ ਸੋਲੂਸ਼ਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲੇਕਿਨ ਉਹ meeting ਦੇ ਸਟਾਰਟਿੰਗ ਵਿੱਚ ਸੀਨੀਅਰ ਵਾਈਸ ਪ੍ਰਧਾਨ ਇਸ ਚੀਜ਼ ਨੂੰ ਐਕਸੈਪਟ ਕਰ ਚੁੱਕੇ ਹੈ ਵੀ ਜਦੋਂ ਵੀ ਸਾਡੀ ਕੋਈ ਪ੍ਰੋਬਲਮ ਹੋ, ਚਾਹੇ ਡਿਸਪੋਜ਼ਲ ਪਲਾਂਟ ਦੀ ਆਉਂਦੀ ਹੈ, ਚਾਹੇ ਐਸਟੀਪੀ ਦੀ ਆਉਂਦੀ ਹੈ, ਚਾਹੇ ਸਿਟੀ ਦੀ ਆਉਂਦੀ ਹੈ, ਵੀ ਉਹ ਅਸੀਂ ਜਦੋਂ ਵੀ ਈਓ ਸਾਹਿਬ ਨੂੰ ਫੋਨ ਕਰਦੇ ਹਾਂ, ਸਾਡਾ ਇਮੀਡੀਏਟ ਹੱਲ ਹੋ ਜਾਂਦਾ ਹੈ। ਲੇਕਿਨ ਪੂਰੇ ਸਟਾਫ ਨੂੰ ਵੀ ਇਹਦੇ ਅਕੋਰਡਿੰਗ ਚੱਲਣਾ ਚਾਹੀਦਾ। ਲੇਕਿਨ ਉਹਨੇ ਇਸ ਤਰ੍ਹਾਂ ਕਰਕੇ ਮੇਰੇ ਸਟਾਫ ਤੇ ਜਾਂ ਸਾਡੇ ਉੱਤੇ ਕਹਿ ਸਕਦੇ ਆ, ਇਸ ਤਰ੍ਹਾਂ ਦੇ ਕੋਈ ਗਲਤ ਐਲੀਗੇਸ਼ਨ ਲਾਣੇ, ਉਹਨਾਂ ਨੂੰ ਇਹ ਲਾਣੇ ਨਹੀਂ ਚਾਹੀਦੇ ਸੀ।
ਤੁਸੀਂ ਸਰ ਇੱਥੇ ਦੇ ਮੁੱਖ ਅਧਿਕਾਰੀ ਹੋ, ਸਰਕਾਰੀ ਅਧਿਕਾਰੀ ਹੋ, ਜਿਸ ਹਿਸਾਬ ਨਾਲ ਤੁਹਾਡੇ ਤੇ ਐਲੀਗੇਸ਼ਨ ਲੱਗੇ ਆ ਔਰ meeting ਦੇ ਵਿੱਚ ਤੁਹਾਡੇ ਤੇ ਆਰੋਪ ਲੱਗੇ ਆ ਔਰ ਤੁਹਾਡੇ ਨਾਲ ਜਿਸ ਤਰ੍ਹਾਂ ਗੱਲਬਾਤ ਹੋਈ ਆ, ਇਹਨੂੰ ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ?
ਇਹ ਵੈਸੇ ਜੋ ਵੀ ਉਹਨੇ ਗਲਤ ਕੀਤੀ ਹੈ, ਬਿਲਕੁਲ ਗਲਤ ਕੀਤੀ ਹੈ। ਇਹ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਮੈਂ ਬਾਰ-ਬਾਰ ਹਾਊਸ ਦੀ ਹਾਜ਼ਰੀ ਦੇ ਵਿੱਚ ਵੀ ਕਹਿੰਦਾ ਰਿਹਾ ਕਿ ਤੁਹਾਨੂੰ ਜਿਸ ਤਰ੍ਹਾਂ ਤੁਸੀਂ ਬਾਰ-ਬਾਰ ਉੱਠ ਕੇ ਬੋਲ ਰਹੇ ਹੋ, ਲੇਕਿਨ ਚੇਅਰਮੈਨ ਹਾਊਸ ਦੇ ਪ੍ਰਧਾਨ ਜੀ ਹੈ, ਪ੍ਰਧਾਨ ਜੀ ਬੈਠੇ ਆ। ਪ੍ਰਧਾਨ ਜੀ ਕਿਸੇ ਵੀ ਮੈਂਬਰ ਦੀ ਸੈਟੀਸਫੈਕਸ਼ਨ ਬਾਰੇ ਮੇਰੇ EMPLOYEES ਨੂੰ ਜਾਂ ਮੈਨੂੰ ਕੁਝ ਵੀ ਡਾਇਰੈਕਸ਼ਨ ਦਿੰਦੇ ਆ, ਉਹਦੇ ਅਸੀਂ ਜਵਾਬਦੇਹ ਆ ਔਰ ਹਾਊਸ ਨੂੰ ਅਸੀਂ ਜਾਣੂ ਕਰਾਵਾਂਗੇ। ਬਟ ਬਿਨਾਂ ਪ੍ਰਧਾਨ ਦੀ ਆਗਿਆ ਤੋਂ ਵੀ ਉਹ ਵਾਈਸ ਪ੍ਰਧਾਨ ਦਾ ਬਾਰ-ਬਾਰ ਬੋਲਣਾ ਤੇ ਉਹ ਜੋ ਵੀ ਬਾਈਲਾਜ ਦੀ ਹੈ ਜਾਂ ਕਿਸੇ ਹੋਰ ਦੀ ਹੈ, ਉਹ ਠੀਕ ਨਹੀਂ।
ਧੰਨਵਾਦ।